ਸਭ ਦਾ ਸਵਾਗਤ ਹੈ। ਦੁਬਾਰਾ ਲਾਈਵ ਹੋ ਰਿਹਾ। ਪਹਿਲੇ ਟੈਕਨੀਕਲ ਤਕਨੀਕੀ ਕਾਰਨ ਕਰਕੇ ਵੀਡੀਓ ਨਹੀਂ ਸੀ ਪਲੇ ਹੋ ਰਹੀ। ਹੁਣ ਦੇਖਦੇ ਹਾਂ ਪਲੇ ਹੋ ਰਹੀ ਹੈ ਹੁਣ ਕਿ ਨਹੀਂ। ਸਿਆਸੀ ਮੁੱਦਾ ਵੀ ਬਣਿਆ ਹੋਇਆ ਹੈ। ਪਹਿਲਾਂ ਵੀਡੀਓ ਨਹੀਂ ਸੀ ਪਲੇ ਹੋ ਰਹੀ। ਸਭ ਦਾ ਸਵਾਗਤ ਹੈ। ਫਿਰ ਦੁਬਾਰਾ ਲਾਈਵ ਹੋ ਰਿਹਾ। ਹੁਣ ਦੇਖਦੇ ਹਾਂ ਕਿ ਹੁਣ ਪਲੇ ਹੋ ਰਹੀ ਹੈ ਜੀ, ਹੋ ਰਹੀ ਹੈ ਜੀ, ਹੋ ਰਹੀ ਹੈ। ਹੁਣ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ। ਸਭ ਨੂੰ ਬਹੁਤ ਵਧਾਈ, ਲੱਖ ਲੱਖ ਵਧਾਈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ। ਸਾਰੇ ਰੋਸ਼ਨੀਆਂ ਹੋ ਰਹੀਆਂ, ਦੀਵੇ ਜਗ ਰਹੇ ਹੈ ਦਰਬਾਰ ਸਾਹਿਬ ਵੀ, ਬਾਕੀ ਥਾਵਾਂ ਤੇ ਅਸੀਂ ਵੀ ਦੀਵੇ ਜਗਾ ਕੇ ਹਟੇ ਹਾਂ। ਅੱਜ ਲਾਈਟਾਂ ਵੀ ਜਗਾਈਆਂ ਨੇ, ਲੜੀਆਂ ਵੀ ਲਾਈਆਂ ਨੇ, ਸਾਰੇ ਪਾਸੇ ਰੋਸ਼ਨੀ ਹੋ ਰਹੀ ਹੈ। ਤੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਪ੍ਰਕਾਸ਼ ਪੁਰਬ ਕਰਕੇ ਆਲੇ ਦੁਆਲੇ ਜਿਹੜੇ ਇੱਥੇ ਜਿਹੜੀ ਪਟਾਕਿਆਂ ਦੀ, ਢੋਲ ਦੀ ਆਵਾਜ਼ ਆਵੇ ਤਾਂ ਮਾਈਂਡ ਨਹੀਂ ਕਰਨਾ, ਕਿਉਂਕਿ ਅੱਜ ਸਾਰੇ ਖੁਸ਼ੀ ਦੇ ਮੂਡ 'ਚ ਨੇ। ਤੇ ਹੁਣ ਗੱਲ ਕਰੀਏ ਪੰਜਾਬ ਯੂਨੀਵਰਸਿਟੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਬੜਾ ਘਚੋਲਾ ਪਿਛਲੇ ਕਈ ਦਿਨਾਂ ਤੋਂ ਰੌਲਾ ਚੱਲ ਰਿਹਾ, ਤੇ ਅੱਜ ਉਹਦੇ 'ਚ ਬੜੇ ਦੋ ਅਹਿਮ ਫੈਸਲੇ ਕੇਂਦਰ ਸਰਕਾਰ ਨੇ ਕੀਤੇ ਨੇ, ਤੇ ਜਿਨ੍ਹਾਂ ਦੀ ਜਿਨ੍ਹਾਂ ਦੇ ਵਿੱਚ ਵੀ ਘਚੋਲਾ ਹੈ, ਕਨਫਿਊਜ਼ਨ ਹੈ, ਤੇ ਅਸਲੀਅਤ ਕੀ ਹੈ ਉਸ ਬਾਰੇ ਮੈਂ ਗੱਲ ਕਰਨੀ ਚਾਹਣਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅਠਾਈ ਅਕਤੂਬਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਤੇ Syndicate ਦਾ, ਦਾ ਜੋ ਪਹਿਲਾ ਸਿਸਟਮ ਸੀ ਉਹਨੂੰ ਖਤਮ ਕਰਕੇ ਇੱਕ ਨਵਾਂ ਸਿਸਟਮ ਇੰਟਰੋਡਿਊਸ ਕਰ ਦਿੱਤਾ ਗਿਆ ਸੀ, ਜਿਹਦੇ ਚ ਕਿ ਚੋਣ ਦੀ ਥਾਂ, ਚੁਣੇ ਹੋਏ ਨੁਮਾਇੰਦਿਆਂ ਦੀ ਥਾਂ ਬਹੁਤ ਹੀ ਇਹ ਸੀ ਕਿ ਉਹ ਨੋਮੀਨੇਸ਼ਨ ਸੀ। ਅੱਜ ਕੇਂਦਰ ਸਰਕਾਰ ਨੇ ਇੱਕ ਫੈਸਲਾ ਕਰਕੇ ਨੋਟੀਫਿਕੇਸ਼ਨ ਨਵਾਂ ਜਾਰੀ ਕੀਤਾ, ਜਿਹਦੇ ਜਿਹਦੇ ਨਾਲ ਅਠਾਈ ਅਕਤੂਬਰ ਦਾ ਉਹ ਨੋਟੀਫਿਕੇਸ਼ਨ ਰੱਦ ਕਰ ਦਿੱਤਾ। ਸਪਸ਼ਟ ਤੌਰ ਤੇ ਅਠਾਈ ਅਕਤੂਬਰ ਦਾ ਨੋਟੀਫਿਕੇਸ਼ਨ ਜਾਰੀ ਕਰਤਾ। ਚਾਰ ਨਵੰਬਰ ਨੂੰ ਜਾਰੀ ਹੋਇਆ ਨੋਟੀਫਿਕੇਸ਼ਨ ਅੱਜ ਸਾਹਮਣੇ ਆਇਆ ਕਿ ਅਠਾਈ ਅਕਤੂਬਰ ਦਾ ਜਿਹੜਾ ਨੋਟੀਫਿਕੇਸ਼ਨ ਸੀ ਉਸ ਨੂੰ ਰੱਦ ਕੀਤਾ ਜਾਂਦਾ। ਇਹ ਨੋਟੀਫਿਕੇਸ਼ਨ ਸ਼ਾਮ ਨੂੰ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਇਹ ਅਸੀਂ ਸਭ ਨੇ, ਸਾਡੇ ਮੀਡੀਆ ਨੇ ਇਹ ਖਬਰਾਂ ਵੀ ਚਲਾ ਦਿੱਤੀਆਂ ਕਿ ਨੋਟੀਫਿਕੇਸ਼ਨ ਉਹ ਰੱਦ ਹੋ ਗਿਆ, ਤੇ ਉਹਦਾ ਸਵਾਗਤ ਵੀ ਹੋਇਆ, ਦਾਅਵੇ ਵੀ ਕੀਤੇ ਗਏ ਕਿ ਸਾਡੇ ਵਿਰੋਧ ਕਰਕੇ ਹੋਇਆ, ਜਿੱਤ ਹੋਈ ਪੰਜਾਬੀਆਂ ਦੀ। ਸੋ ਉਹ ਨੋਟੀਫਿਕੇਸ਼ਨ ਦੀ ਕਾਪੀ ਮੈਂ ਤੁਹਾਨੂੰ ਦਿਖਾ ਰਿਹਾ, ਮੇਰੇ ਕੋਲ ਕੋਲੇ ਇਸ ਵੇਲੇ ਕਾਪੀ ਹੈਗੀ ਹੈ ਉਸ ਨੋਟੀਫਿਕੇਸ਼ਨ ਦੀ ਕਾਪੀ। ਤੇ ਉਹ ਕੇਂਦਰ ਸਰਕਾਰ ਦੇ ਸਿੱਖਿਆ ਮਹਿਕਮਾ ਜਿਹੜਾ ਉਸ ਨੇ ਉਹ ਨੋਟੀਫਿਕੇਸ਼ਨ ਜਾਰੀ ਕੀਤਾ, ਜਿਸ ਦੇ ਵਿੱਚ ਕਿ ਇਹ ਸੀ ਕਿ ਉਹ ਅਠਾਈ ਅਕਤੂਬਰ ਦਾ ਉਹ ਨੋਟੀਫਿਕੇਸ਼ਨ ਜਿਹਦੇ ਰਾਹੀਂ ਸੈਨੇਟ ਤੇ Syndicate ਨੂੰ ਪਹਿਲਾ ਜਿਹੜਾ ਫਾਰਮ ਸੀ, ਉਹਦੀ ਰੂਪ ਸੀ, ਉਸ ਨੂੰ ਖਤਮ ਕਰਨ ਦਾ ਜਿਹੜਾ ਉਹ ਨਿਰਣਾ ਲਿਆ ਗਿਆ ਸੀ ਤੇ ਉਹਦੀ ਥਾਂ ਤੇ ਨਵਾਂ ਸਿਸਟਮ ਤੇ ਸੈਨੇਟ ਦੀ ਥਾਂ ਤੇ ਜਿਹੜਾ ਨੱਬੇ ਦੀ ਥਾਂ ਇਕੱਤੀ ਮੈਂਬਰ ਕਰਤੇ ਸੀ, ਹੋਰ ਬਹੁਤ ਫੈਸਲੇ ਜਿਹੜੇ ਉਹ ਤੇ ਕਾਫੀ ਚੇਂਜਸ ਸੀਗੀਆਂ, ਜਿਹਦੇ ਚ ਮੁੱਖ ਤੌਰ ਤੇ ਨੋਮੀਨੇਸ਼ਨਾਂ ਸੀ ਇਲੈਕਸ਼ਨ ਦੀ ਥਾਂ ਤੇ। ਤੇ ਉਹਦੇ ਅੱਜ ਜਿਹੜਾ ਸਾਹਮਣੇ ਅੱਜ ਆਇਆ, ਚਾਰ ਨਵੰਬਰ ਦਾ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ Centre ਨੇ, ਜਿਹਦੇ ਰਾਹੀਂ ਉਹ ਨੋਟੀਫਿਕੇਸ਼ਨ ਪਹਿਲਾ ਅਠਾਈ ਅਕਤੂਬਰ ਦਾ ਰੱਦ ਕਰ ਦਿੱਤਾ ਗਿਆ। ਇਹ ਇਹ ਜਿਹੜਾ ਫੈਸਲਾ ਅਠਾਈ ਅਕਤੂਬਰ ਦਾ ਨੋਟੀਫਿਕੇਸ਼ਨ ਰੱਦ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਹੈ, ਉਹ ਮੈਂ ਤੁਹਾਨੂੰ ਦਿਖਾ ਦਿੰਦਾ, ਮੇਰੇ ਕੋਲੇ ਹੈ। ਇਹ ਇਹ ਨੋਟੀਫਿਕੇਸ਼ਨ ਉਹ ਹੈ ਜਿਹਦੇ ਰਾਹੀਂ ਅਠਾਈ ਅਕਤੂਬਰ ਦਾ ਨੋਟੀਫਿਕੇਸ਼ਨ ਸੈਨੇਟ Syndicate ਵਾਲਾ ਰੱਦ ਕਰ ਦਿੱਤਾ ਗਿਆ ਸੀ। ਇਹ 'ਚ ਕਲੀਅਰ ਲਿਖਿਆ ਕਿ ਪੰਜਾਬ ਯੂਨੀਵਰਸਿਟੀ ਦੇ Ministry of Education, Department of Higher Education, number S O N nine dated ਅਠਾਈ October, published in the Gazette of India, extraordinary part section sub section the dated ਤੀਹ ਅਕਤੂਬਰ। ਇਹ ਜਿਹੜਾ ਸੈਂਟਰਲ ਗਵਰਨਮੈਂਟ ਨੇ ਇਹ ਨੋਟੀਫਿਕੇਸ਼ਨ ਰਿਸਾਈਨਡ ਕਰਤਾ, ਰਿਸਾਈਨਡ ਕਰਨ ਦਾ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਚਾਰ ਦਿਨ। ਪਰ ਇਹ ਖਬਰਾਂ ਚੱਲੀਆਂ ਸੀ ਕਿ ਥੋੜੀ ਦੇਰ ਨੂੰ ਚਾਰ ਨਵੰਬਰ ਦਾ ਇੱਕ ਨੋਟੀਫਿਕੇਸ਼ਨ ਹੋਰ ਸਾਹਮਣੇ ਆ ਗਿਆ, ਜਿਸ ਦੇ ਵਿੱਚ ਚਾਰ ਨਵੰਬਰ ਦਾ ਹੀ ਇੱਕ ਨੋਟੀਫਿਕੇਸ਼ਨ ਹੋਰ ਸਾਹਮਣੇ ਆ ਗਿਆ, ਜਿਸ ਦੇ ਵਿੱਚ ਜਿਹੜਾ ਪੁਰਾਣਾ ਅਠਾਈ ਅਕਤੂਬਰ ਦਾ ਨੋਟੀਫਿਕੇਸ਼ਨ ਸੀ, ਉਹੀ ਨੋਟੀਫਿਕੇਸ਼ਨ ਇੱਕ ਛੋਟੀ ਜਿਹੀ ਪਰ ਇੰਪੋਰਟੈਂਟ ਅਮੈਂਡਮੈਂਟ ਨਾਲ ਜਾਰੀ ਕੀਤਾ ਗਿਆ। ਉਹਦੀ ਕਾਪੀ ਵੀ ਮੇਰੇ ਕੋਲ ਹੈ। ਜਿਹੜਾ ਅਠਾਈ ਨਵੰਬਰ ਦਾ ਅਠਾਈ ਅਕਤੂਬਰ ਦਾ ਨੋਟੀਫਿਕੇਸ਼ਨ ਸੀ, ਸੇਮ ਨੋਟੀਫਿਕੇਸ਼ਨ ਵਿਦ ਇੱਕ ਅਮੈਂਡਮੈਂਟ ਉਹ 'ਚ ਕੀਤੀ ਗਈ, ਬਾਕੀ ਸਾਰਾ ਨੋਟੀਫਿਕੇਸ਼ਨ ਸੇਮ ਹੈ, ਉਹੀ ਜਿਸ ਤਰ੍ਹਾਂ ਦਾ ਜਿਹੜੀ ਬਣਤਰ ਉਹਨਾਂ ਨੇ ਕਹੀ ਸੀ ਉਹ ਸਾਰੀ ਸੇਮ ਹੈ। ਉਹ ਨੋਟੀਫਿਕੇਸ਼ਨ ਜਿਹੜਾ ਉਹਦੇ ਵਿੱਚ ਉਹਨਾਂ ਨੇ ਇਹ ਇਹ ਉਹਦੀ ਕਾਪੀ ਹੈ ਚਾਰ ਨਵੰਬਰ ਦੀ। ਅਸੀਂ ਆਪਣੇ ਵੈਬਸਾਈਟ ਤੇ ਸਾਰੀ ਇਹ ਖਬਰ, ਦੋਨੇ ਖਬਰਾਂ ਸਾਰੀਆਂ ਪਾ ਚੁੱਕੇ ਹਾਂ, ਉੱਥੋਂ ਤੁਸੀਂ ਵੇਰਵਾ ਪੜ੍ਹ ਸਕਦੇ ਹੋ। ਤੇ ਪਰ ਉਹਦੇ ਨਾਲ ਜਦੋਂ ਨਵਾਂ ਨੋਟੀਫਿਕੇਸ਼ਨ ਆਇਆ, ਇਹ ਕਨਫਿਊਜ਼ਨ ਕ੍ਰੀਏਟ ਹੋ ਗਿਆ ਵੀ ਉਹਦਾ ਫੈਸਲਾ ਵਾਪਸੀ ਨਹੀਂ ਹੋਇਆ, ਇਹਦੇ 'ਚ ਤਾਂ ਉਹੀ ਕੁਝ ਸਭ ਕੁਝ ਹੈ। ਪਰ ਉਹਦੇ 'ਚ ਇੱਕ ਜਿਹੜੀ ਅਮੈਂਡਮੈਂਟ ਕੀਤੀ ਉਹਨਾਂ ਨੇ, ਉਹਦਾ ਮੀਨਿੰਗ ਹੈਗਾ, ਉਹਦਾ ਅਰਥ ਹੈ। ਉਹ ਅਮੈਂਡਮੈਂਟ ਕੀ ਕੀਤੀ ਉਹਨਾਂ ਨੇ ਕਿ ਪਹਿਲਾ ਜਿਹੜਾ ਨੋਟੀਫਿਕੇਸ਼ਨ ਸੀ ਉਹਦੇ 'ਚ ਇਮੀਡੀਏਟਲੀ ਇੰਪਲੀਮੈਂਟੇਸ਼ਨ, ਲਾਗੂ ਕਰਨ ਦਾ ਫੈਸਲਾ ਕਿਸੇ ਵੀ ਇਹਨੂੰ ਫੌਰੀ ਤੌਰ ਤੇ ਲਾਗੂ ਕਰੋ। ਇਹ ਉਹਦੇ 'ਚ ਸੀ। ਅਠਾਈ ਅਕਤੂਬਰ ਦੇ ਨੋਟੀਫਿਕੇਸ਼ਨ ਸੀ ਵੀ ਇਹ ਅਸੀਂ ਆਰਡਰ ਹੋ ਗਿਆ ਤੇ ਹੁਣ ਫਟਾਫਟ ਲਾਗੂ ਕਰ ਦਿਓ ਇਹਨੂੰ, ਇਮੀਡੀਏਟਲੀ ਲਾਗੂ ਹੋਏਗਾ ਇਹ। ਪਰ ਜਿਹੜਾ ਅੱਜ ਨੋਟੀਫਿਕੇਸ਼ਨ, ਚਾਰ ਨਵੰਬਰ ਦਾ ਨੋਟੀਫਿਕੇਸ਼ਨ ਜਿਹੜਾ ਕਿ ਸਾਹਮਣੇ ਸਾਡੇ ਅੱਜ ਆਇਆ, ਉਹ ਨੋਟੀਫਿਕੇਸ਼ਨ ਦੇ ਵਿੱਚ ਜਿਹੜੀ ਫੌਰੀ ਤੌਰ ਤੇ ਲਾਗੂ ਕਰਨ ਦੀ ਜਿਹੜੀ ਮੱਦ ਸੀ, ਕਲੌਜ਼ ਸੀ, ਉਹ ਕੱਢ ਦਿੱਤੀ ਗਈ ਤੇ ਉਹ 'ਚ ਕਿਹਾ ਗਿਆ ਕਿ ਇਹ ਉਦੋਂ ਲਾਗੂ ਹੋਏਗਾ ਜਦੋਂ ਸੈਂਟਰਲ ਗਵਰਨਮੈਂਟ ਕਹੇਗੀ। ਸੋ ਉਹਦਾ ਮਤਲਬ ਕੀ ਹੈ ਕਿ ਉਹ ਨੋਟੀਫਿਕੇਸ਼ਨ ਅਠਾਈ ਅਕਤੂਬਰ ਦਾ ਵਿਦ ਹੈਲਡ ਕਰ ਲਿਆ ਗਿਆ, ਉਸ ਨੂੰ ਰੋਕ ਲਿਆ ਗਿਆ, ਵਿਦ ਹੈਲਡ ਕਰ ਲਿਆ ਗਿਆ ਕਿਉਂਕਿ ਇਹਦਾ ਵਿਰੋਧ ਹੋ ਰਿਹਾ ਸੀ। ਸੋ ਉਸ ਨੂੰ ਉਹਦੀ ਇੰਪਲੀਮੈਂਟੇਸ਼ਨ, ਨੋਟੀਫਿਕੇਸ਼ਨ ਕਾਇਮ ਰੱਖਿਆ ਪਰ ਇੰਪਲੀਮੈਂਟੇਸ਼ਨ ਜਿਹੜੀ ਉਹਦੀ ਹੈ ਉਸ ਤੇ ਉਹ ਰੋਕ ਲਈ ਗਈ। ਉਹਨੂੰ ਇਹ ਕਹਿੰਦੇ ਤਕਨੀਕੀ ਜਿਹੜਾ ਸ਼ਬਦਾਵਲੀ ਜਿਹੜੀ ਹੈ ਵੀ ਵਿਦ ਹੈਲਡ ਕਰ ਲਿਆ ਗਿਆ, ਉਹ ਵਿਦ ਹੋਲਡ ਹੋਲਡ ਕਰ ਲਿਆ ਗਿਆ ਉਹ ਨੋਟੀਫਿਕੇਸ਼ਨ ਜਿਹੜਾ ਕਿ ਅਠਾਈ ਅਕਤੂਬਰ ਨੂੰ ਕੀਤਾ ਸੀ, ਜਿਹਦੇ ਰਾਹੀਂ ਇਹ ਸੈਨੇਟ ਤੇ Syndicate ਦਾ ਪਹਿਲਾ ਸਿਸਟਮ ਜਿਹੜਾ ਇਲੈਕਸ਼ਨ ਵਾਲਾ, ਜਿਹੜਾ ਕਿ ਸਾਲ ਭਰ ਤੋਂ ਬੰਦ ਸੀਗਾ, ਉਹ ਖਤਮ ਕਰ ਦਿੱਤਾ ਗਿਆ ਸੀ, ਨਵਾਂ ਜਾਰੀ ਕੀਤਾ ਸੀ। ਸੋ ਹੁਣ ਕੀ ਹੈ, ਨਤੀਜਾ ਕੀ ਹੋਇਆ, ਨਟਸ਼ਲ ਕੀ ਹੋਇਆ ਕਿ ਉਹ ਅਠਾਈ ਅਕਤੂਬਰ ਦਾ ਜਿਹੜਾ ਫੈਸਲਾ ਸੀ ਉਹਨੂੰ ਵਿਦ ਹੋਲਡ ਕਰ ਲਿਆ ਗਿਆ, ਰੋਕ ਲਿਆ ਗਿਆ ਤਾਂ ਕਿ ਫਿਰ ਕਦੋਂ ਲਾਗੂ ਕੀਤਾ ਜਾਏਗਾ ਇਹ ਕੁਝ ਨਹੀਂ ਦੱਸਿਆ। ਜਦੋਂ ਮਰਜ਼ੀ ਲਾਗੂ ਕੀਤਾ ਜਾ ਸਕਦਾ ਤੇ ਉਹਨੂੰ ਰੋਕਿਆ ਵੀ ਜਾ ਸਕਦਾ, ਲਟਕ ਵੀ ਸਕਦਾ ਹੈ ਤੇ ਇਹਦੇ ਪੋਸਟਪੋਨ ਹੋ ਗਿਆ ਇੱਕ ਤਰ੍ਹਾਂ ਦਾ ਉਹਦੀ ਜਿਹੜੀ ਇੰਪਲੀਮੈਂਟੇਸ਼ਨ। ਸੋ ਪਰ ਇਹਦਾ ਮਤਲਬ ਕੀ ਹੈ ਕਿ ਸੈਂਟਰਲ ਗਵਰਨਮੈਂਟ ਆਪਣੇ ਪਹਿਲੇ ਫੈਸਲੇ ਤੇ ਖੜੀ ਹੈ ਕਿ ਰੀਸਟਰਕਚਰਿੰਗ ਦੇ ਫੈਸਲੇ ਤੇ, ਕਿਉਂਕਿ ਉਸ ਨੋਟੀਫਿਕੇਸ਼ਨ ਦਾ ਮਤਲਬ ਇਹੀ ਹੈ ਕਿ ਸੈਨੇਟ Syndicate ਤੇ ਤਾਂ ਉਹਨਾਂ ਨੇ ਕਰ ਹੀ ਦਿੱਤੀ, ਉਹ ਖਤਮ। ਨਵਾਂ ਸਿਸਟਮ ਕਦੋਂ ਲਾਗੂ ਹੋਣਾ ਇਹ ਡੇਟ ਅਜੇ ਤੈਅ ਨਹੀਂ ਕੀਤੀ। ਸੋ ਦੋਨੇ ਗੱਲਾਂ ਕਰਤੀਆਂ ਅੱਜ, ਪਹਿਲਾਂ ਪਹਿਲਾਂ ਵਾਪਸ ਵੀ ਲੈ ਲਿਆ, ਫਿਰ ਦੁਬਾਰਾ ਨਵਾਂ ਜਾਰੀ ਕਰਕੇ ਤੇ ਉਹਦੇ ਰਾਹੀਂ ਆਪਣੀ ਉਹ ਗੱਲ ਕਿ ਅਸੀਂ ਤਾਂ ਉੱਤੇ ਖੜੇ ਹਾਂ, ਮਤਲਬ ਸੈਂਟਰਲ ਗਵਰਨਮੈਂਟ ਸੈਂਟਰਲ ਗਵਰਨਮੈਂਟ ਦਾ ਐਜੂਕੇਸ਼ਨ ਡਿਪਾਰਟਮੈਂਟ ਇਸ ਗੱਲ ਤੇ ਖੜਾ ਹੈ ਕਿ ਉਹ ਪਹਿਲਾ ਸਿਸਟਮ ਖਤਮ ਕਰਕੇ ਨਵਾਂ ਲਾਗੂ ਹੋਏਗਾ। ਤੇ ਪਹਿਲਾਂ ਕਿਉਂਕਿ ਸੈਨੇਟ ਦੀ ਚੋਣ ਤਾਂ ਚੌਵੀ ਚ ਹੋ ਗਈ ਸੀ ਐਕਸਪਾਇਰ, ਹੋਈ ਨਹੀਂ ਚੋਣ ਤਾਂ, ਤੇ ਹੁਣ ਕਿੰਨਾ ਚਿਰ ਇਹ ਲਟਕੇਗਾ ਕੁਝ ਨਹੀਂ ਪਤਾ। ਯਾਦ ਕਰਾ ਦਿਆਂ ਕਿ ਇਸ ਇਸ ਫੈਸਲੇ ਦਾ, ਇਸ ਨੋਟੀਫਿਕੇਸ਼ਨ ਦਾ ਬੀਜੇਪੀ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਨੇ ਵਿਰੋਧ ਕੀਤਾ, ਕਾਂਗਰਸ ਨੇ ਵਿਰੋਧ ਕੀਤਾ, ਅਕਾਲੀ ਦਲ ਨੇ ਵਿਰੋਧ ਕੀਤਾ ਤੇ ਆਮ ਆਦਮੀ ਪਾਰਟੀ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧ ਵੀ ਕੀਤਾ ਤੇ ਇਹ ਵੀ ਐਲਾਨ ਕੀਤਾ ਸੀ ਅੱਜ ਕਿ ਅਸੀਂ ਇਸ ਨੂੰ ਕੋਰਟ ਵਿੱਚ, ਹਾਈ ਕੋਰਟ ਚੈਲੰਜ ਕਰਾਂਗੇ, ਵਕੀਲਾਂ ਦੀ ਇੱਕ ਟੀਮ ਬਣਾਵਾਂਗੇ, ਹਾਈ ਕੋਰਟ ਚੈਲੰਜ ਕਰਾਂਗੇ। ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਕਨਸਟੀਟਿਊਸ਼ਨਲੀ ਇਹ ਨਹੀਂ ਕਰ ਸਕਦੇ ਕਿ ਇਹ ਵਿਧਾਨ ਸਭਾ ਦੇ ਐਕਟ ਤੇ ਪਾਰਲੀਮੈਂਟ ਦੇ ਐਕਟ ਰਾਹੀਂ ਇਹ ਐਕਟ ਦੇ ਰਾਹੀਂ ਇਹ ਜਿਹੜੀ ਪ੍ਰੋਵੀਜ਼ਨ ਹੋਈ ਸੀ ਸੈਨੇਟ ਤੇ Syndicate ਦੀ, ਇਸ ਕਰਕੇ ਇਸ ਨੂੰ ਕੇਂਦਰ ਸਰਕਾਰ ਇੱਕ ਐਗਜ਼ੈਕਟਿਵ ਆਰਡਰ ਰਾਹੀਂ ਇਹਨੂੰ ਰੱਦ ਨਹੀਂ ਕਰ ਸਕਦੀ, ਆਪਣਾ ਚੇਂਜ ਨਹੀਂ ਕਰ ਸਕਦੀ, ਇਹ ਉਹਨਾਂ ਦਾ ਕਹਿਣਾ ਸੀ। ਇਸ ਕਰਕੇ ਅਸੀਂ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ। ਇਹ ਅੱਜ ਹੀ ਉਹਨਾਂ ਨੇ ਐਲਾਨ ਕੀਤਾ ਸੀ ਤੇ ਅੱਜ ਹੀ ਇਸ ਤੋਂ ਬਾਅਦ ਇਹ ਜਿਹੜਾ ਨੋਟੀਫਿਕੇਸ਼ਨ ਦਾ ਜਿਹੜਾ ਜਦੋਂ ਸਾਹਮਣੇ ਆਇਆ ਤਾਂ ਹੁਣ ਪੋਜੀਸ਼ਨ ਕੀ ਹੈ? ਦੇਖੋ, ਸਾਰੇ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਦੂਜੇ ਸਾਰੇ ਕਹਿੰਦੇ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਜਿਹੜਾ ਰਾਈਟ ਹੈ ਉਹ ਖਤਮ ਕੀਤਾ ਜਾ ਰਿਹਾ, ਇਸੇ ਲੜੀ 'ਚ ਇਹ ਜਿਹੜਾ ਇਹ ਕੀਤਾ ਗਿਆ ਤੇ ਸਭ ਦਾ ਇਹ ਸੀ ਕਿ ਅਸੀਂ ਇਹ ਨਹੀਂ ਹੋਣ ਦਿਆਂਗੇ, ਇਹਦੇ ਖਿਲਾਫ ਲੜਾਈ ਲੜਾਂਗੇ, ਇਹਦੇ ਖਿਲਾਫ ਰੋਸ ਜ਼ਾਹਰ ਕਰਾਂਗੇ। ਤੇ ਪੰਜਾਬ ਯੂਨੀਵਰਸਿਟੀ ਦੇ ਦੇ ਵਿੱਚ ਇਸ ਮਸਲੇ ਤੇ ਜਿਹੜੇ ਪੰਜਾਬ ਪੱਖੀ ਸਟੂਡੈਂਟਸ ਨੇ ਤੇ ਉਹਨਾਂ ਨੇ ਧਰਨਾ ਵੀ ਮਾਰਿਆ ਹੋਇਆ, ਉੱਥੇ ਧਰਨਾ ਵੀ ਲਾਇਆ ਹੋਇਆ ਇਸ ਮਸਲੇ ਤੇ, ਇਸ ਨੋਟੀਫਿਕੇਸ਼ਨ ਅਠਾਈ ਅਕਤੂਬਰ ਦੇ ਪ੍ਰੋਟੈਸਟ ਉਹਦੇ ਰੋਸ ਵਜੋਂ। ਸੋ ਹੁਣ ਨਟਸ਼ਲ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਦੀ Syndicate ਤੇ ਸੈਨੇਟ ਨੂੰ ਪਹਿਲੇ ਸਿਸਟਮ ਨੂੰ ਖਤਮ ਕਰਨ ਦਾ ਫੈਸਲਾ ਕਾਇਮ ਹੈ। ਅਗਲਾ ਰੀਸਟਰਕਚਰਿੰਗ ਦਾ ਨੋਟੀਫਿਕੇਸ਼ਨ ਕਦੋਂ ਲਾਗੂ ਹੋਣਾ ਇਹ ਜਿਹੜਾ ਅਜੇ ਪੈਂਡਿੰਗ ਰੱਖ ਲਿਆ ਗਿਆ, ਮਤਲਬ ਤਲਵਾਰ ਲਟਕਦੀ ਹੈ, ਜਦੋਂ ਮਰਜ਼ੀ ਉਹ ਕਰ ਦੇਣ। ਸੋ ਲਾਗੂ ਕਦੋਂ ਕਰਨਾ, ਕਿਵੇਂ ਕਰਨਾ, ਹੋ ਸਕਦਾ ਇਹਨਾਂ ਦਿਨਾਂ 'ਚ, ਕਿਉਂਕਿ ਤਰਨਤਾਰਨ ਵੀ ਚੋਣ ਹੋ ਰਹੀ ਹੈ, ਬਿਹਾਰ 'ਚ ਵੀ ਚੋਣ ਹੋ ਰਹੀ ਹੈ, ਤਾਂ ਇਹ ਮਸਲੇ ਜਿਹੜੇ ਥੋੜ੍ਹੇ ਮੇ ਬੀ ਇਹਨਾਂ ਕਰਕੇ ਜਿਹੜਾ ਉਹ ਪੋਸਟਪੋਨ ਕਰ ਲਿਆ ਗਿਆ ਹੋਵੇ। ਸੋ ਜਿਹੜੇ ਵੀ ਇਸ ਦਾ ਵਿਰੋਧ ਕਰਨਾ ਲੋਚਦੇ ਆ ਜਾਂ ਇਸ ਨੂੰ ਗਲਤ ਸਮਝਦੇ ਆ, ਸੋ ਉਹਨਾਂ ਵਾਸਤੇ ਇਹ ਕਲੈਰੀਫਿਕੇਸ਼ਨ ਹੈ, ਸਪਸ਼ਟੀਕਰਨ ਕਿ ਫੈਸਲਾ ਸੈਂਟਰ ਦਾ ਕਾਇਮ ਹੈ, ਵਿਦਹੋਲਡ ਕੀਤਾ, ਰੋਕਿਆ ਗਿਆ, ਇੱਕ ਵਾਰ ਪੋਸਟਪੋਨ ਕੀਤਾ ਗਿਆ ਹੈ ਤੇ ਡੇਟ ਕੋਈ ਨਹੀਂ ਅਨਾਉਂਸ ਕੀਤੀ ਕਦੋਂ ਲਾਗੂ ਹੋਏਗਾ। ਇਸ ਦਾ ਮਤਲਬ ਹੈ ਕਿ ਉਹ ਸਟੈਂਡ ਕਰਦਾ ਤੇ ਕਦੇ ਵੀ ਲਾਗੂ ਹੋ ਸਕਦਾ ਹੈ। ਸੋ ਇਹ ਗੱਲ ਸਭ ਨੂੰ ਸਪਸ਼ਟ ਮਤਲਬ ਸਮਝ ਲੈਣੀ ਚਾਹੀਦੀ ਹੈ। ਤੇ ਬੇਸ਼ੱਕ ਉਹ ਨੋਟੀਫਿਕੇਸ਼ਨ ਪਹਿਲਾਂ ਰੱਦ ਕਰ ਦਿੱਤਾ ਗਿਆ ਜਾਂ ਆਪ ਹੀ ਰਿਵੋਕ ਕਰਕੇ ਫਿਰ ਮੁੜ ਕੇ ਨਵਾਂ ਨੋਟੀਫਿਕੇਸ਼ਨ ਜਾਰੀ ਕਰਤਾ, ਜਿਹਦੇ 'ਚ ਅਮੈਂਡਡ ਜਾਰੀ ਕਰਤਾ। ਸੋ ਪੰਜਾਬ ਯੂਨੀਵਰਸਿਟੀ ਦੀ Syndicate Senate ਦਾ ਪਹਿਲਾ ਜਿਹੜਾ ਸਟਰਕਚਰ ਸੀ ਇਲੈਕਟਡ ਬਾਡੀਜ਼ ਵਾਲਾ, ਉਹ ਖਤਮ ਕਰ ਦਿੱਤਾ ਗਿਆ। ਨਵਾਂ ਜਿਹੜਾ ਉਹ ਲਾਗੂ ਹੋਣ ਦੀ ਡੇਟ ਜਿਹੜੀ ਇਮੀਡੀਏਟ ਸੀ, ਉਹ ਨਹੀਂ ਕੀਤੀ ਗਈ। ਹੁਣ ਉਹ ਡੇਟ ਰੱਖੀ ਗਈ ਖੁੱਲੀ, ਕਦੋਂ ਕੀਤਾ ਜਾਏਗਾ ਇਸ ਦਾ ਕੋਈ ਕੁਛ ਨਹੀਂ ਕਿਹਾ ਜਾ ਸਕਦਾ। ਇਹ ਸੈਂਟਰ ਫਿਰ ਦੇਖੇਗਾ ਕਿ ਕਿੰਨਾ ਵਿਰੋਧ ਹੁੰਦਾ ਹੈ, ਕੀ ਇਹਦੇ ਜੇ ਜੇ ਹਾਈ ਕੋਰਟ ਚੈਲੰਜ ਹੁੰਦਾ ਤਾਂ ਉਹਦਾ ਕਨਸਟੀਟਿਊਸ਼ਨਲੀ ਕੀ ਪੋਜੀਸ਼ਨ ਹੈ, ਉਹ ਦੇਖਿਆ ਜਾਏ। ਹੁਣ ਤਾਂ ਇਹ ਕਹਿ ਦੇਣਗੇ, ਜੇ ਹਾਈ ਕੋਰਟ ਚੈਲੰਜ ਵੀ ਕਰ ਦੇਗੀ ਪੰਜਾਬ ਸਰਕਾਰ, ਤਾਂ ਉਹ ਕਹਿ ਦੇਣਗੇ ਜੀ ਉਹ ਤਾਂ ਅਸੀਂ ਲਾਗੂ ਹੀ ਨਹੀਂ ਕੀਤਾ ਅਜੇ। ਇਹ ਵੀ ਹੋ ਸਕਦਾ ਵੀ ਕੋਰਟ ਦੇ ਕਰਕੇ ਕੀਤਾ ਹੋਵੇ ਜਾਂ ਕੀ ਕਾਰਨ ਹੈ, ਉਹ ਤਾਂ ਹੁਣ ਸੈਂਟਰਲ ਗਵਰਨਮੈਂਟ ਦੱਸ ਸਕਦੀ ਹੈ। ਅਰਵਿੰਦ ਸਿਕਰੀ ਜੁੜੇ ਹੋਏ ਨੇ ਮੁਕਤਸਰ, ਮੁਕਤਸਰ ਦੇ ਕਾਲਜ ਵੀ ਪੰਜਾਬ ਦੇ ਯੂਨੀਵਰਸਿਟੀ ਨਾਲ ਜੁੜੇ ਹੋਏ ਨੇ। ਰੋਮਾ ਭੋਡਾ ਜੁੜੇ ਹੋਏ ਨੇ ਇੱਧਰ। ਮਿੱਲੀ ਧਵਨ, ਡਾਕਟਰ ਹਰਪ੍ਰੀਤ ਸਿੰਘ, ਰਵੀ ਰਵੀ ਜੱਖੂ ਰਵੀ ਜੱਖੂ ਨੇ ਹੀ ਇਹ ਨੋਟੀਫਿਕੇਸ਼ਨ, ਜਿਹੜੇ ਸਾਡੇ ਕੁਲੀਗ ਨੇ ਰਵੀ ਜੱਖੂ, ਬਹੁਤ ਸਰਗਰਮ ਨੇ, ਉਹਨਾਂ ਨੇ ਹੀ ਦੋਨੇ ਨੋਟੀਫਿਕੇਸ਼ਨ ਇਹ ਹਾਸਲ ਕੀਤੇ ਤੇ ਉਹਨਾਂ ਨੇ ਹੀ ਨਸ਼ਰ ਕੀਤੇ ਸੀ। ਪਹਿਲਾਂ ਵੀ ਸਭ ਤੋਂ ਪਹਿਲਾਂ ਉਹਨਾਂ ਨੇ ਕੀਤਾ ਸੀ। ਰੂਬੀ ਬਰਾੜ ਵਾਚ ਕਰ ਰਹੇ ਨੇ। ਅਮਰਜੀਤ ਅਮਰਜੀਤ ਰੰਧਾਵਾ, ਇਹ ਮੇਰੇ ਮੇਰੇ ਜੇ ਸਕਰੋਲ ਨਹੀਂ ਹੋ ਰਹੇ ਬਹੁਤੇ ਹੂੰ ਤੇ ਅਰਨ ਜੋਤੀ, ਅਨਹਦ ਜੱਜ, ਦਿਵਿਆ ਬੱਤਰਾ, ਮੋਨਿਕਾ ਬੇਦੀ, ਇੱਕ ਇੱਧਰ ਵੀ ਮਤਲਬ ਜਿਹੜੇ ਵਿਊਅਰ ਨੇ ਉਹਨਾਂ ਦੀ ਜਿਹੜੀ ਪੂਰੀ ਆ ਨਹੀਂ ਰਹੇ, ਨਾਂ ਨਹੀਂ ਆ ਰਹੇ। ਹੂੰ ਤੇ ਅੰਮ੍ਰਿਤਪਾਲ ਕੌਰ, ਅਨੰਦ ਜੱਜ, ਦਿਵਿਆ ਬੱਤਰਾ, ਮਨਜੀਤ ਕੌਰ, ਮੋਨਿਕਾ ਬੇਦੀ, ਲਲਿਤਾ ਰਵਨੀਤ, ਅਨੀਤਾ ਗੌਰਵ, ਸੁਖਵਿੰਦਰ ਕੌਰ, ਅਮਰਦੀਪ ਬਰਾੜ, ਇਹ ਸਾਰੇ ਜੁੜੇ ਨੇ। ਤੇ ਮੈਂ ਬਸ ਇੰਨਾ ਹੀ ਜਿਹੜਾ ਕਲੈਰੀਫਾਈ, ਬਾਕੀ ਆਪਣੀ ਆਪਣੀ ਤੁਸੀਂ ਰਾਏ ਦੇ ਸਕਦੇ ਹੋ, ਕਮੈਂਟ ਕਰ ਸਕਦੇ ਹੋ ਇਸ 'ਤੇ ਕਿ ਫੈਸਲਾ ਕਿਹੋ ਜਿਹਾ ਇਹ। ਇਹ ਪੰਜਾਬ ਦੇ ਨਾਲ ਪਾਰਟੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਕਹਿ ਰਹੀਆਂ ਪੰਜਾਬ ਦੇ ਨਾਲ ਧੱਕਾ ਹੈ। ਪੰਜਾਬ ਤੋਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਗਵਰਨੈਂਸ ਦਾ ਪ੍ਰਬੰਧ ਜਿਹੜਾ ਉਹ ਖੋਹਣ ਦਾ ਇੱਕ ਸਟੈਪ ਹੈ ਵੱਡਾ। ਦੇਖੋ, ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦਾ ਇੱਕ ਹਿੱਸਾ, ਸਟਾਫ ਦਾ ਇੱਕ ਹਿੱਸਾ ਇਸ ਗੱਲ ਤੇ ਜ਼ੋਰ ਲਾ ਰਿਹਾ ਕਿ ਪੰਜਾਬ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਬਣਾਇਆ ਜਾਵੇ, ਕਿਉਂਕਿ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਪੈਂਹਠ ਸਾਲ ਦੀ ਜਿਹੜੀ ਹੈ ਉਹ ਰਿਟਾਇਰਮੈਂਟ ਉਮਰ ਹੈ, ਇੱਥੇ ਸੱਠ ਸਾਲ ਹੈ। ਤੇ ਇੱਥੇ ਕਿਉਂਕਿ ਪੰਜਾਬ ਦੇ ਵੀ ਲਾਗੂ ਹੁੰਦੇ ਨੇ ਜਾਂ ਸੈਂਟਰ ਦੇ ਲਾਗੂ ਹੁੰਦੇ ਨੇ, ਬਾਕੀ ਸੈਂਟਰਲ ਯੂਨੀਵਰਸਿਟੀ ਵਿੱਚ ਪੈਂਹਠ ਸਾਲ ਉਮਰ ਹੈ। ਸੋ ਸਭ ਨੂੰ ਇਹ ਹੈਗਾ, ਪ੍ਰੋਫੈਸਰ ਨੂੰ, ਲੈਕਚਰਰ ਨੂੰ, ਕਿ ਸਾਡੀ ਸਾਨੂੰ ਪੰਜ ਪੰਜ ਸਾਲ ਦੀ ਹੋਰ ਸਰਵਿਸ ਮਿਲ ਜਾਏਗੀ। ਇੱਕ ਇਹ ਫੈਕਟਰ ਵੀ ਹੋ ਗਿਆ। ਕੁਝ ਦੂਜੇ ਹੋਰ ਵੈਸਟਡ ਇੰਟਰਸਟ ਵੀ ਹੈਗੇ ਜਿਹੜੇ ਕਹਿੰਦੇ ਨੇ ਕਿ ਕੁਝ ਇਹ ਦਲੀਲ ਦਿੰਦੇ ਨੇ ਕਿ ਸੈਂਟਰ ਦੇ ਅੰਡਰ ਹੋਏਗੀ ਤਾਂ ਪੈਸਾ ਠੀਕ ਟਾਈਮ ਸਮੇਂ ਤੇ ਮਿਲ ਜਾ ਕਰੇਗਾ, ਵੀ ਹੁਣ ਲੇਟ ਲੇਟ ਹੋ ਜਾਂਦਾ, ਪੰਜਾਬ ਤੇ ਯੂਟੀ ਹਿੱਸਾ ਦਿੰਦੇ ਨੇ, ਉਹ 'ਚ ਸੈਂਟਰ ਵੀ ਹਿੱਸਾ ਪਾਉਂਦਾ। ਸੋ ਵੱਖ-ਵੱਖ ਲੌਜਿਕ ਨੇ, ਪਰ ਜਿਹੜੀਆਂ ਬੀਜੇਪੀ ਦਾ ਕੱਲ੍ਹ ਇੱਕ ਸਟੇਟਮੈਂਟ ਆਈ ਸੀ ਕਿ ਅਸੀਂ ਇਹਨੂੰ ਦੇਖ ਰਹੇ ਹਾਂ, ਅਸੀਂ ਪੰਜਾਬ ਦੇ ਹਿੱਤਾਂ ਦੇ ਖਿਲਾਫ ਨਹੀਂ ਕੁਝ ਕਰਾਂਗੇ, ਇਸ ਤਰ੍ਹਾਂ ਦਾ ਸਟੇਟਮੈਂਟ ਆਈ ਸੀ। ਪਰ ਕੋਈ ਸਪਸ਼ਟ ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਦਾ, ਬੀਜੇਪੀ ਦੇ ਜਿਹੜੇ ਮੁੱਖ ਅਹੁਦੇਦਾਰ ਨੇ ਉਹਨਾਂ ਦਾ ਅਜੇ ਤੱਕ ਕੋਈ ਸਪਸ਼ਟ ਐਲਾਨ ਜਾਂ ਸਪਸ਼ਟ ਸਟੈਂਡ ਇਸ ਬਾਰੇ ਨਹੀਂ ਆਇਆ, ਜਿਹਦੀ ਕਿ ਉਡੀਕ ਰਹੇਗੀ। ਹੁਣ ਇੱਕ ਵਾਰ ਤਾਂ ਇੱਕ ਸਟੇ ਹੋ ਗਿਆ ਕਹਿ ਸਕਦੇ ਹੋ ਤੁਸੀਂ। ਸੋ ਇੱਥੇ ਹੀ ਆਪਾਂ ਬਸ ਕਰਦੇ ਹਾਂ। ਇਹ ਸਾਰੀ ਜਿਹੜੀ ਦੋਵੇਂ ਨੋਟੀਫਿਕੇਸ਼ਨ ਪੂਰਾ ਵੇਰਵਾ ਅਸੀਂ ਆਪਣੀਆਂ ਵੈਬਸਾਈਟ ਤੇ ਪਾ ਚੁੱਕੇ ਹਾਂ। ਤੋ ਫਿਲਹਾਲ ਉਹ ਫੈਸਲਾ ਵਿਦਹੋਲਡ ਹੋਇਆ, ਰੋਕਿਆ ਗਿਆ, ਰੱਦ ਨਹੀਂ ਹੋਇਆ ਤੇ ਡੇਟ ਉਹਦੀ ਲਾਗੂ ਹੋਣ ਦੀ ਸਿਰਫ ਰੋਕੀ ਗਈ ਹੈ। ਕਦੋਂ ਲਾਗੂ ਹੋਏਗਾ, ਕਿਵੇਂ ਹੋਏਗਾ, ਕਿਸ ਤਰ੍ਹਾਂ ਹੋਏਗਾ, ਇਹ ਨਿਰਭਰ ਕਰਦਾ ਹੈ ਕਿ ਕੇਂਦਰ ਸਰਕਾਰ ਕੀ ਚਾਹੁੰਦੀ ਹੈ ਤੇ ਉਹਦਾ ਕਿੰਨਾ ਕੁ ਵਿਰੋਧ ਹੁੰਦਾ ਹੈ। ਰਾਜਵਿੰਦਰ ਕੌਰ ਕਹਿ ਰਹੇ ਨੇ, ਲਾਲਚ ਨੇ ਹੀ ਪੰਜਾਬ ਨੂੰ ਕੰਗਾਲ ਕੀਤਾ ਹੈ, ਨਿਆਂ ਦੇ ਰਾਹ ਕੋਈ ਨਹੀਂ ਚੱਲ ਰਿਹਾ। ਇਹਨਾਂ ਦੀ ਓਪੀਨੀਅਨ ਹੈ। ਨਿਸ਼ਾ ਸ਼ਰਮਾ ਵੀ ਜੁੜੇ ਹੋਏ ਨੇ ਤੇ ਮੈਂ ਹੁਣ ਇੰਨੀ ਜਾਣਕਾਰੀ ਦੇਣ ਵਾਸਤੇ ਲਾਈਵ ਹੋਇਆ ਸੀ ਤਾਂ ਕਿ ਅਸਲੀਅਤ ਜਿਹੜੀ ਹੈ ਉਹ ਸਾਹਮਣੇ ਆ ਜਾਏ। ਬਹੁਤ ਮਿਹਰਬਾਨੀ, ਸ਼ੁਕਰੀਆ।